Welcome ਜੀ, welcome. Screen ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਜੀ। ਨੰਬਰਦਾਰ। ਕਿੱਧਰ ਨੂੰ ਮਰਜ਼ੀ ਭੱਜ ਲਾ। ਹੋਰ ਕਿਵੇਂ ਆ ਫਿਰ? ਸਾਰੀਆਂ ਆਈਡੀਆਂ ਤੋਂ ਕਰਦੇ ਲਾਈਕ ਫਿਰ, ਦੱਬਦੇ ਕਿੱਲੀ ਫਿਰ। ਹਰਪ੍ਰੀਤ ਸਿੰਘ, ਉਹ ਹੈ ਕਿਹੜਾ ਤੂੰ ਕੁੱਤਿਆ ਓਏ? ਭੈਣ ਚੋਦ ਗੰਦ ਕਿ ਪਤਾ ਨਹੀਂ ਕਿੱਥੋਂ ਆ ਜਾਂਦੇ ਨੇ। ਆ ਕਰ ਦੂ ਇਹਨੂੰ ਦੇ ਦੋ ਦੋ। ਆ ਭੈਣ ਚੋਦ ਪਤਾ ਨਹੀਂ ਕਿੱਥੋਂ ਆਇਆ ਗੰਦ। ਹੈਗਾ ਤੁਹਾਡੇ ਪ੍ਰਾਹੁਣੇ ਕੋਲੇ ਵੀ ਹੈਗਾ। ਭੈਣ ਦਾ ਲੌੜਾ। ਭੈਣ ਚੋਦ ਗੰਦੇ ਕੀੜੇ ਪਤਾ ਨਹੀਂ ਕਿੱਥੋਂ ਆਉਂਦੇ ਨੇ। ਹੋਰ ਫਿਰ ਕਾਰਤੂਸ। ਤਿੰਨ ਜਾਣੇ ਬੈਠੇ ਜੀ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ। ਪੱਕੇ ਪੈਂਚਰ pb31 Mansa ਵਾਲਿਆਂ ਦੀ ਲਾਈਵ 'ਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਚਾਰ ਜਾਣੇ ਹੋ ਗਏ ਜੀ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ। ਨਵੇਂ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਧੀਆ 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 ਕਾਰਤੂਸ, ਤੂੰ ਦੱਸ, ਹੋਰ ਠੀਕ ਆ? Welcome ਜੀ, welcome. Screen ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ। ਕਾਰਤੂਸ ਆਈਡੀਆਂ ਤੋਂ ਸਾਰੀਆਂ ਚੋਂ ਕਰਿਆ ਲਾਈਕ, ਦੱਬ ਦੇ ਗਿੱਲੀ।
ਹਾਂ, ਕੱਲ੍ਹ ਜ਼ਿਆਦਾ ਸੀ, ਅੱਜ ਘੱਟ ਆ। ਹਾਂ ਹਾਂ, ਅੱਜ ਘੱਟ, ਅੱਜ ਘੱਟ ਆ ਕਾਰਤੂਸ। ਅੱਜ ਮੈਂ ਟਾਈਮ ਨਾਲ ਹੀ ਚੱਲ ਪਿਆ ਘਰ ਨੂੰ। ਲਾਈਕ ਕਰਨ ਲਈ ਬਹੁਤ ਬਹੁਤ ਧੰਨਵਾਦ। ਆਹ ਦੇ ਘਰੇ ਜਾ ਰਹੇ ਹਾਂ ਅੱਜ, ਅੱਜ ਟਾਈਮ ਨਾਲ ਹੀ ਜਾ ਰਹੇ ਹਾਂ। ਤਿੰਨ ਜਾਣੇ ਬੈਠੇ ਜੀ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ। Welcome ਜੀ, welcome, ਜੀ ਆਇਆਂ ਨੂੰ ਸਾਰੇ ਭੈਣ ਭਰਾਵਾਂ ਦਾ। ਸਕਰੀਨ ਨੂੰ ਡਬਲ ਟੱਚ ਕਰ ਦਿਓ ਜੀ, ਡਬਲ ਟੱਚ ਕਰਕੇ ਲਾਈਕ ਕਰ ਦਿਓ ਸਾਰੇ ਭੈਣ ਭਰਾ। ਕਰਦੇ ਕਰਦੇ ਧੰਨਵਾਦ, ਲਾਈਕ ਕਰਨ ਲਈ ਬਹੁਤ ਬਹੁਤ ਧੰਨਵਾਦ ਕਾਰਤੂਸ। ਦੱਬਦੀ ਕਿੱਲੀ ਸਾਰਿਆਂ ਤੋਂ। Welcome ਜੀ, welcome. ਦੋ ਭੈਣ ਭਰਾ ਬੈਠੇ ਆ, ਮੈਸੇਜ ਵੀ ਕਰੋ ਜੀ, ਮੈਸੇਜ ਕਰੋ। ਚਾਰ ਲਾਈਕ, ਬਹੁਤ ਬਹੁਤ ਧੰਨਵਾਦ ਕਾਰਤੂਸ, ਕਾਰਤੂਸ ਬਹੁਤ ਬਹੁਤ ਧੰਨਵਾਦ। ਅੱਜ ਨਾ ਕਾਰਤੂਸ ਜਾੜ੍ਹਾਂ ਦੁਖਣ ਲੱਗ ਗਈਆਂ ਯਾਰ ਦੋ ਤਿੰਨ, ਤਾਂ ਕਰਕੇ ਮੈਂ ਸੁਨੇਹਾ ਚੱਲ ਪਿਆ ਅੱਜ। ਦਵਾਈ ਦਵੂਈ ਤਾਂ ਲਿਆਇਆ ਸੀਗਾ, ਮੈਂ ਟਾਈਮ ਨਾਲ ਹੀ ਚੱਲ ਪੈ ਜਾਂਗੇ ਮਹਾਂ ਟਾਈਮ ਨਾਲ। ਜਿਉਣਾ ਮੋੜ ਇਹ ਲਾਈਵ। ਨੰਬਰਦਾਰ ਦਾ ਭੜੋਤਾ, ਪੱਕੇ ਪੈਂਚਰ PB31। ਜਿਉਣਾ ਮੋੜ ਕਿਵੇਂ ਆ? PB31 ਵਾਲੇ, ਪੱਕੇ ਪੈਂਚਰਾਂ ਵਾਲੇ ਕੁਲਦੀਪ ਸਿੰਘ, ਜਿਉਣਾ ਮੋੜ, ਤੇਰੀ ਆਈਡੀ ਹੈ ਵੀ ਜਿਉਣਾ ਮੋੜ ਵਾਲੀ ਹੈ ਨਾ ਓਏ ਕਾਰਤੂਸ। ਪੱਕੇ ਪੈਂਚਰ PB31। ਆ ਦੇਖੋ ਸਰੋਂ, ਸਰੋਂ, ਸਰੋਂ ਮਾਰਦੀਆਂ ਸ਼ਰਲੇ। ਉਹ ਦੇਖੋ, ਖੜ੍ਹ ਜਾਓ, ਵੱਡੀ ਸਰੋਂ ਦਿਖਾਉਣਾ ਤੁਹਾਨੂੰ ਜ਼ੂਮ ਕਰਕੇ। ਇਹ ਆ ਦੇ। ਕਿਉਂ? ਉਹ ਆ ਗਿਆ ਆਪਣਾ ਮਗਰ ਘਰ। ਆਹ ਦੱਬਦੇ ਦੱਬਦੇ ਸਾਰਿਆਂ ਨੂੰ ਦੱਬਦੇ ਕਾਰਤੂਸ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ। Welcome, ਜੀ ਆਇਆਂ ਨੂੰ। ਪੱਕੇ ਪੈਂਚਰ PB31 Mansa ਵਾਲਿਆਂ ਦੀ ਲਾਈਵ ਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। Welcome ਜੀ, welcome, welcome, ਜੀ ਆਇਆਂ ਨੂੰ।
ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਜੀ। ਗੋਕਾ ਫੀਡ ਹੈ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ। ਤਿੰਨ ਜਾਣੇ ਭੈਣ ਭਰਾ ਬੈਠੇ ਨੇ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ। ਨਵੇਂ ਭੈਣ ਭਰਾ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸ਼ਾਰਟ ਵੀਡੀਓ ਤੇ ਕਮੈਂਟ ਕਰ ਦਿਓ, ਤੁਹਾਨੂੰ ਰਿਟਰਨ ਮਿਲ ਜੇਗਾ। ਉਹ ਆਉਂਦਾ ਰਾਣਾ। ਪੱਕੇ ਪੈਂਚਰ, ਪੈਂਚਰ ਲਾਉਣਾ ਜੀ ਆਪਾਂ, ਪੱਕੇ ਪੱਕੇ ਪੈਂਚਰ ਲਾਉਣੇ, ਤਾਂ ਕਰਕੇ ਪੱਕੇ ਪੈਂਚਰ ਲਿਖਿਆ। ਪੈਂਚਰਾਂ ਦੀ ਦੁਕਾਨ ਆਪਣੀ। ਉੱਡਣਾ ਸੱਪ, ਉੱਡਣਾ ਨਾਗ ਸੱਚ, ਉੱਡਣਾ ਨਾਗ ਨੂੰ ਪਤਾ ਨਾ ਇਹ ਸਾਰਾ ਹੈਂ। ਉੱਡਣੇ ਨਾਗ ਨੂੰ ਮੈਂ ਕਰ ਦੂ ਸੋਏ। ਤੇਰੀਆਂ ਆਈਡੀਆਂ ਸਾਰੀਆਂ ਤੇਰੀ ਤੋਂ ਮੈਸੇਜ ਕਰੀ ਜਾਂਦਾ, ਮੈਨੂੰ ਪਤਾ ਤੇਰੀਆਂ ਸਾਰੀਆਂ ਆਈਡੀਆਂ ਤੇਰੀਆਂ ਹੀ ਨੇ। ਅਟਵਾਲ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਪੰਜ ਭੈਣ ਭਰਾ ਬੈਠੇ ਹੋ ਜੀ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ। ਹਾਂ ਭੈਣੇ, ਡੀਪੀ ਉਹ ਚੇਂਜ ਕਰਤੀ ਮੈਂ, ਪਹਿਲਾਂ ਕਰਤੀ ਸੀ। ਵਧੀਆ ਨਹੀਂ ਹੈਗੀ, ਬੱਚੇ ਦੀ ਹੈ ਇਹ ਜੀ। ਗੁਰੀ ਸਿੱਧੂ ਸਤਿ ਸ਼੍ਰੀ ਅਕਾਲ। ਨੰਬਰਦਾਰ ਸਾਹਿਬ ਜੀ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਗੁਰੀ, ਹੋਰ ਠੀਕ ਠਾਕ ਆ? ਲਾਈਕ ਕਰਦੇ ਬਾਈ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰਦੇ। ਹੋਰ ਭੈਣੇ, ਬੇਅੰਤ ਭੈਣੇ, ਠੀਕ ਠਾਕ ਹੋ? ਗੁਰੀ ਬਾਈ ਕੀ ਹਾਲ ਆ? ਸਿੱਧੂ ਸਾਹਿਬ, ਮੈਂ ਵੀ ਸਿੱਧੂ ਆ ਗੁਰੀ, ਪਰ ਗੋਤਾਂ ਗੋਤਾਂ 'ਚ ਆਪਾਂ ਵੜੇ ਨਹੀਂ ਹੈਗੇ, ਪਰ ਊਂ ਗੋਤ ਮੇਰਾ ਵੀ ਸਿੱਧੂ ਹੈ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ। ਪੱਕੇ ਪੈਂਚਰ PB31 Mansa ਵਾਲਿਆਂ ਦੀ ਲਾਈਵ 'ਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ।
ਹੋਰ ਅਟਵਾਲ ਭੈਣੇ, ਬੇਅੰਤ ਭੈਣੇ, ਕਿਵੇਂ ਹੋ? ਠੀਕ ਠਾਕ ਹੋ? ਘਰੇ ਠੀਕ ਆ ਸਾਰੇ? ਹੋਰ ਗੁਰੀ, ਸੁਣਾ ਗੱਲਬਾਤ। ਪੰਜ ਭੈਣ ਭਰਾ ਬੈਠੇ ਜੀ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਜੀ। ਅੱਛਾ ਭੈਣੇ, ਅੱਛਾ, ਠੀਕ ਹੈ, ਠੀਕ ਹੈ ਭੈਣੇ। ਸਮਝ ਨਹੀਂ ਆਈ ਗੁਰੀ, ਕੀ ਕਹਿੰਦਾ ਤੂੰ? ਅੱਛਾ, ਅੱਛਾ, ਤੇਥੋਂ ਆਇਆ। ਹਾਂ, ਮੈਂ ਆਇਆ ਸੀ, ਰਣਜੀਤ ਬਾਈ ਆਇਆ ਸੀ ਲਾਈਵ, ਮੈਂ ਆਇਆ ਸੀ ਉਹਦੀ ਲਾਈਵ 'ਚ। ਸਪੋਰਟਿੰਗ ਮੈਸੇਜ, ਬਹੁਤ ਬਹੁਤ ਧੰਨਵਾਦ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ। ਪੱਕੇ ਪੈਂਚਰ pb31 Mansa ਵਾਲਿਆਂ ਦੀ ਲਾਈਵ 'ਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਜੀ। ਅੱਜ ਆਪਾਂ ਟਾਈਮ ਨਾਲ ਹੀ ਆ ਗਏ ਘਰੋਂ, ਵਰਕਸ਼ਾਪ ਤੋਂ ਘਰ ਨੂੰ। ਆਹ ਆਪਣਾ ਖੇਤਾਂ 'ਚ ਘਰ ਆ। ਹਾਂ ਦੇਖ, ਚਾਰੇ ਪਾਸੇ ਖੇਤ ਹੀ ਖੇਤ। ਆ ਦੇਖੋ ਖੇਤ, ਠੀਕ ਹੈ। ਉਹ ਆ ਗਿਆ ਜੀ ਆਪਣਾ ਘਰ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਇੱਕ ਮਿੰਟ। ਆਹ ਆ ਗਿਆ ਜੀ ਆਪਣਾ ਘਰ, ਆਪਣਾ ਕੰਮ ਘਰ ਆ ਡੇਕ ਕੋਲੇ। ਆ ਸਰੋਂ ਚਾਚੇ ਕੀ ਆ ਆਪਣਾ ਪਰਾਂ। ਪਤਾ ਨਹੀਂ ਯਾਰ ਬਾਈ, ਉਹ ਪਤਾ ਹੀ ਕੀ ਗੱਲ ਆ, ਆਉਂਦੇ ਨਹੀਂ ਹੈਗੇ ਹੁਣ ਲਾਈਵ। ਉਹ ਲਾਈਵ ਵੀ ਨਹੀਂ ਆਉਂਦੇ ਤੇ ਇਹਦੇ 'ਚ ਵੀ ਨਹੀਂ ਆਉਂਦੇ ਕਿ ਆਪਣੇ ਲਾਈਵ ਦੇ ਵਿੱਚ ਵੀ ਨਹੀਂ ਆਉਂਦੇ, ਆਉਂਦੇ ਨਹੀਂ ਹੈਗੇ ਅੱਜ ਕੱਲ੍ਹ। ਪਤਾ ਨਹੀਂ ਕਿ ਕੰਮ 'ਚ ਨਾ ਬਿਜੀ ਹੋਣ। ਵੋਟਿੰਗ ਮੈਸੇਜ ਹੱਸੀ ਜਾਂਦੀ ਆ ਬੇਅੰਤ ਭੈਣੇ, ਕਿਵੇਂ ਹੱਸਦੀ ਭੈਣੇ? ਬੇਅੰਤ ਭੈਣੇ, ਕਿਵੇਂ ਬਾਹਲੀ ਹੱਸੀ ਜਾਂਦੀ ਆ? ਸਪੋਰਟਿੰਗ ਮੈਸੇਜ, ਬਹੁਤ ਬਹੁਤ ਧੰਨਵਾਦ। ਇੱਕ ਲਾਇਕ ਹੋਰ ਕਰ ਦਿਓ। ਇੱਕ ਮਿੰਟ, ਮੈਂ ਆ ਗਿਆ ਜੀ, ਮਾੜਾ ਜਿਹਾ ਇੱਕ ਮਿੰਟ ਆ ਗਿਆ, ਮੈਂ ਹੁਣੀ ਆ ਗਿਆ। ਇੱਕ ਮਿੰਟ ਰੁਕੋ, ਮਾੜਾ ਜਿਹਾ ਚੱਕਰ ਘੁੰਮੂਗਾ, ਫੋਨ ਆ ਗਿਆ।